ਚਿੱਤਰਕਾਰ ਬਹੁਤ ਅੱਛੇ ਨੇ ਕਿਉਂਕਿ ਨਾਮ ਬਹੁਤ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਚਰਚੇ ਨੇ, ਗੋਰਿਆਂ ਦੇ ਦਿਲਾਂ ਦੇ ਵਿੱਚ ਵੀ ਰਾਜ ਕੀਤਾ। ਸੁਖਦੇਵ, ਰਾਜਗੁਰੂ, ਭਗਤ ਸਿੰਘ ਜਿਹੜੀ ਸਹੁੰ ਚੁੱਕ ਰਹੇ ਨੇ।
ਉਹ ਕਸਮ ਖਾ ਰਿਹਾ ਹੈ ਵੀ ਅਸੀਂ ਭਾਰਤ ਮਾਤਾ ਨੂੰ ਆਜ਼ਾਦ ਕਰਾਵਾਂਗੇ।
ਹੂੰ
ਇਹ ਤਾਂ ਜਿਵੇਂ ਆਪਣੇ ਆਪ ਗੁਆਂਢੀ ਮੁਲਕ ਮੁਲਕ ਦੇ ਵਿੱਚੋਂ ਅਟੈਕ ਹੁੰਦੇ ਆ ਵਾਰ ਵਾਰ ਆਪਣੇ ਤੇ, ਆਪਣੇ ਫੌਜੀ ਨੂੰ ਵਿਚਾਰੇ ਮਾਰ ਦਿੰਦੇ ਸੁੱਤੇ ਪਿਆਂ ਨੂੰ, ਕਦੇ ਕੁਛ ਕਰਦੇ ਆ।
ਹੂੰ
ਇਹ ਦਿਖਾਇਆ ਜੀ ਉਹ ਭੂਤ।
ਤੁਸੀਂ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਕੰਮ ਕਰਦੇ ਸੀ?
ਹੁਣ ਸਰ ਕਲਾ ਵੱਲ ਹੀ ਧਿਆਨ।
ਕਲਾ ਵੱਲ ਧਿਆਨ।
ਹਾਂਜੀ
ਜਦੋਂ ਤੁਹਾਡੀ ਮੈਰਿਜ ਹੋਈ, ਤੁਹਾਨੂੰ ਪਤਾ ਸੀ ਅੰਕਲ ਆਰਟਿਸਟ ਹੈ, ਅੰਕਲ ਚਿੱਤਰਕਾਰ ਨੇ? ਪਤਾ ਸੀ ਤੁਹਾਨੂੰ? ਹੂੰ
ਮੈਨੂੰ ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀ ਜਦੋਂ ਉਹ ਇਹਨਾਂ ਨੂੰ ਦੇਖਣ ਆਏ ਸੀਗੇ, ਕਿਉਂਕਿ ਮੈਂ ਵੀ ਕਲਾ ਪ੍ਰੇਮੀ ਸੀ।
ਹੂੰ ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਸੋ ਲੁਧਿਆਣੇ ਦੇ ਵਿੱਚ ਮੌਜੂਦ ਆ, ਲੁਧਿਆਣੇ ਦੇ ਇੱਕ ਅਜਿਹੇ ਅੱਜ ਚਿੱਤਰਕਾਰ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦੇ ਚਰਚੇ ਬਹੁਤ ਨੇ। ਤਸਵੀਰਾਂ ਉਹਨਾਂ ਦੀਆਂ ਐਸੀਆਂ ਨੇ ਕਿ ਤਸਵੀਰ ਦੇ ਵਿੱਚ ਜਾਨ ਪਾ ਦਿੰਦੇ ਨੇ, ਕਿਉਂਕਿ ਕਲਾਕਾਰੀ ਬਹੁਤ ਹੈ। ਔਰ ਕਲਾਕਾਰ ਤਾਂ ਤੁਸੀਂ ਬਹੁਤ ਦੇਖੇ ਹੋਣੇ, ਪਰ ਅੱਜ ਅੱਜ ਤੁਹਾਨੂੰ ਇੱਕ ਐਸੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੀ ਤਸਵੀਰਾਂ ਦੇਖ ਕੇ ਵਾਕਈ ਹੀ ਤੁਹਾਡੀ ਵੀ ਰੂਹ ਖੁਸ਼ ਹੋ ਜਾਏਗੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਆਹ ਦੇਖ ਸਕਦੇ ਹੋ ਤੁਸੀਂ ਕਿ ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਜੋ ਕਿ ਇੱਥੇ ਪਈਆਂ ਹੋਈਆਂ ਨੇ। ਇਹ ਪੂਰਾ ਰੂਮ ਹੈ ਜੋ ਕਿ ਤਸਵੀਰਾਂ ਦੇ ਨਾਲ ਭਰਿਆ ਪਿਆ, ਕਿਉਂਕਿ ਬਚਪਨ ਦੇ ਵਿੱਚ ਸ਼ੌਂਕ ਸੀ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਸਰਕਾਰੀ ਮਹਿਕਮੇ ਦੇ ਵਿੱਚ ਰਿਟਾਇਰਮੈਂਟ ਹੋਏ ਨੇ, ਤਾਂ ਬਚਪਨ ਦਾ ਸ਼ੌਂਕ ਜਿਹੜਾ ਉਹ ਹੁਣ ਪੂਰਾ ਕਰ ਰਹੇ ਨੇ। ਸੋ ਦੇਖ ਸਕਦੇ ਹੋ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਜਿਹੜੀ ਇੱਥੇ ਬਣੀ ਹੋਈ ਹੈ, ਬਾਬਾ ਫਰੀਦ ਜੀ ਦੀ ਬਣੀ ਹੋਈ ਹੈ, ਗੁਰੂ ਗੋਬਿੰਦ ਸਿੰਘ ਦੀ ਤਸਵੀਰ ਬਣੀ ਹੋਈ ਹੈ। ਔਰ ਇੱਕ ਤਸਵੀਰ ਮੈਂ ਤੁਹਾਨੂੰ ਦਿਖਾਵਾਂਗਾ ਕਿ ਦੇਖ ਸਕਦੇ ਹੋ ਤੁਸੀਂ ਕਿ ਭਾਰਤ ਮਾਤਾ ਦੀ ਫੋਟੋ ਹੈ, ਸੁਖਦੇਵ, ਰਾਜਗੁਰੂ, ਭਗਤ ਸਿੰਘ ਜਿਹੜੇ ਸਹੁੰ ਚੁੱਕ ਰਹੇ ਨੇ। ਤਾਂ ਉਸ ਤੋਂ ਬਾਅਦ ਇੱਕ ਉੱਪਰ ਜਿਹੜਾ ਦੇਖ ਸਕਦੇ ਹੋ ਕਿ ਭਾਰਤ ਮਾਤਾ ਦੀ ਫੋਟੋ ਦੇ ਨਾਲ ਸੰਗਲਾਂ ਦੇ ਨਾਲ ਬੰਨਿਆ ਔਰ ਮਾਤਾ ਦੇ ਅੱਥਰੂ ਨਿਕਲਣੇ। ਇਹ ਸਾਰੀ ਤਸਵੀਰਾਂ ਦੇ ਕੀ ਰਾਜ਼ ਨੇ, ਉਹ ਜਾਣਕਾਰੀ ਲਵਾਂਗੇ। ਸੋ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਗੋਪਾਲ ਕ੍ਰਿਸ਼ਨ ਜੀ ਮੌਜੂਦ ਨੇ, ਜਿਨ੍ਹਾਂ ਨੇ ਸਾਰੀ ਤਸਵੀਰਾਂ ਬਣਾਈਆਂ ਨੇ, ਕਿਉਂਕਿ ਚਿੱਤਰਕਾਰੀ ਦਾ ਸ਼ੌਂਕ ਬਹੁਤ ਹੈ। ਅਨੋਖੀਆਂ ਤਸਵੀਰਾਂ ਤੁਸੀਂ ਬਣਾਈਆਂ ਨੇ, ਵਾਕਈ ਇਸ ਤਸਵੀਰ ਨੂੰ ਦੇਖ ਕੇ ਜਿਹੜੀ ਰੂਹ ਖੁਸ਼ ਹੋ ਜਾਂਦੀ ਹੈ, ਜਿਵੇਂ ਐਂ ਲੱਗਦਾ ਕਿ ਵਾਕਈ ਆਪ ਜਾਗਦੀਆਂ ਤਸਵੀਰਾਂ ਨੇ। ਜਿਵੇਂ ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਮਿਹਨਤ ਦਾ ਫਲ ਮਿਲਦਾ ਜੀ। ਬਹੁਤ ਮਿਹਨਤ ਕੀਤੀ ਹੈ ਇਸ ਤੱਕ ਪਹੁੰਚਣ ਦੀ ਖਾਤਰ।
ਹੂੰ ਹੂੰ
ਇਹ ਇੱਕ ਅੱਧੇ ਸਾਲ ਦਾ ਕੰਮ ਜੀ, ਮੈਨੂੰ ਚਾਲੀ ਸਾਲ ਹੋ ਗਏ।
ਚਾਲੀ ਸਾਲ ਹੋ ਗਏ।
ਚਾਲੀ ਚਾਲੀ ਬਿਆਲੀ ਸਾਲ ਤੋਂ ਨਿਰੰਤਰ ਮੈਂ ਇਹ ਕੰਮ ਕਰਦਾ ਆ ਰਿਹਾ ਅਤੇ ਤਾਂ ਜਾ ਕੇ ਇਹ ਇਹ ਕੰਮ ਕਰਨ ਲੱਗਿਆ ਮੈਂ।
ਹੂੰ ਹੂੰ
ਹੁਣ ਜਿਹੜਾ ਜਿਵੇਂ ਤੁਸੀਂ ਦੇਖਿਆ ਰਾਜਗੁਰੂ ਸੁਖਦੇਵ ਭਗਤ ਸਿੰਘ ਜੀ ਅਤੇ ਭਾਰਤ ਮਾਤਾ ਗੁਲਾਮ ਦਿਖਾਈ ਆ, ਇਹ ਇਮੈਜੀਨੇਸ਼ਨ ਵਰਕ ਆ ਮੇਰਾ ਆਪਦਾ, ਦੇਖਿਆ ਨਹੀਂ ਕਿਤੋਂ ਹੋਇਆ।
ਹੂੰ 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 ਹੂੰ
ਇਹੋ ਜਿਹੀ ਆਈਡੀਆ ਅਸੀਂ ਤਾਂ ਹੀ ਬਣਾ ਸਕਦੇ ਜੇ ਅਸੀਂ ਇੰਨੀ ਮਿਹਨਤ ਕੀਤੀ, ਕਿਉਂਕਿ ਨਹੀਂ ਜਿਹੜੇ ਆਇਲ ਕਲਰ ਦੇ ਵਿੱਚ ਮੈਂ ਕੰਮ ਕਰਦਾ।
ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਇਸ ਤਸਵੀਰ ਦਾ ਮਕਸਦ ਇਹ ਹੈ ਕਿਉਂਕਿ ਪਹਿਲਾਂ ਆਪਣਾ ਭਾਰਤ ਦੇਸ਼ ਜਿਹੜਾ ਗੁਲਾਮ ਸੀ, ਸੁਖਦੇਵ, ਰਾਜਗੁਰੂ, ਭਗਤ ਸਿੰਘ ਜਿਹੜੀ ਸਹੁੰ ਚੁੱਕ ਰਹੇ ਨੇ ਔਰ ਭਾਰਤ ਮਾਤਾ ਦੇ ਅੱਖਾਂ ਤੇ ਹੰਝੂ ਨਿਕਲੇ, ਕਿਉਂਕਿ ਭਾਰਤ ਮਾਤਾ ਜਿਹੜੀ ਆਪਣੀ ਗੁਲਾਮ ਸੀ, ਹਿੰਦੁਸਤਾਨ ਗੁਲਾਮ ਸੀ।
ਗੁਲਾਮ ਸੀ ਜੀ। ਹਾਂਜੀ, ਬਿਲਕੁਲ ਜੀ।
ਛੋਟੀ ਜਿਹੀ ਤਸਵੀਰ ਦੇ ਵਿੱਚ ਸਾਰਾ ਕੁਝ ਦਿਖਾਤਾ ਤੁਸੀਂ।
ਹਾਂਜੀ ਹਾਂਜੀ, ਉਹ ਉਹ ਕਸਮ ਖਾ ਰਿਹਾ ਹੈ ਵੀ ਅਸੀਂ ਭਾਰਤ ਮਾਤਾ ਨੂੰ ਆਜ਼ਾਦ ਕਰਾਵਾਂਗੇ ਔਰ ਆਜ਼ਾਦ ਹੋਈ ਬਾਅਦ ਦੇ ਵਿੱਚ ਦੇਖੋ ਜੀ, ਅਤੇ ਆਪਣੇ ਕਿੰਨੇ ਸ਼ਹੀਦ ਹੋਏ ਨੇ ਜੀ, ਤੇਈ ਤੇਈ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਗਲਾਂ ਦੇ ਵਿੱਚ ਫਾਂਸੀ ਦੇ ਫੰਦੇ ਪਾ ਲਏ, ਡਾਂਗਾਂ ਖਾਧੀਆਂ, ਕਿੰਨਾ ਕੁਛ ਕੀਤਾ, ਤਾਂ ਜਾ ਕੇ ਆਜ਼ਾਦੀ ਮਿਲੀ ਆ ਜੀ।
ਹੂੰ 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 ਬਿਲਕੁਲ। ਹੂੰ ਹੂੰ
ਪਰ ਹੁਣ ਜਿਹੜੇ ਅੱਜ ਕੱਲ੍ਹ ਦੇ ਮੁੰਡੇ, ਇਹਨਾਂ ਨੂੰ ਪਤਾ ਨਹੀਂ ਵੀ ਆਜ਼ਾਦੀ ਕਿਵੇਂ ਮਿਲੀ ਆ ਸਾਨੂੰ, ਇਹ ਐਵੇਂ ਸਮਝਦੇ ਆ, ਨਸ਼ੇ ਖਾਂਦੇ ਆ, ਗੋਲੀਆਂ ਖਾਂਦੇ ਆ, ਸਾਰਾ ਕੁਛ।
ਬਿਲਕੁਲ। ਹੂੰ ਮਸਲ ਵੀ ਤੁ- ਤੁਸੀਂ ਇਹ ਤਸਵੀਰਾਂ ਬਣਾ ਕੇ ਉਹਨਾਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਹੋ ਕਿ ਆਪਣੇ ਹਿੰਦੁਸਤਾਨ ਦੇ ਵਿੱਚ ਵਿਚਰਿਆ ਕੀ ਸੀਗਾ।
ਬਿਲਕੁਲ ਜੀ, ਅਸੀਂ ਇੱਥੇ ਐਗਜੀਬਿਸ਼ਨਾਂ ਲਾਉਂਦੇ ਹਾਂ ਜੀ।
ਹੂੰ ਹੂੰ
ਇੱਥੇ ਮੈਂ ਕਲਪਨਾ ਫਾਈਨ ਆਰਟ ਸੁਸਾਇਟੀ ਦਾ ਪ੍ਰੈਜ਼ੀਡੈਂਟ ਹਾਂ ਜੀ।
ਹੂੰ ਜੀ।
ਅਸੀਂ ਤੀਹ ਸ਼ੋਅ ਕਰ ਚੁੱਕੇ। ਤੀਹ ਸ਼ੋਅ ਦੇ ਵਿੱਚ ਅਸੀਂ ਸੌ ਡੇਢ ਸੌ ਆਰਟਿਸਟ ਇਕੱਠਾ ਹੁੰਦਾ ਜੀ, ਆਪਦੇ ਆਪਦੇ ਆਈਡੀਆ ਦੇ ਨਾਲ ਬਣਾ ਕੇ ਲੈ ਕੇ ਆਉਂਦੇ ਤਸਵੀਰਾਂ ਸਾਰੇ।
ਹੂੰ
ਉਹਦੇ ਵਿੱਚ ਇਹੀ ਮੈਸੇਜ ਹੁੰਦਾ ਬਈ ਦੇਸ਼ ਸਾਡਾ ਆਜ਼ਾਦ ਕਿਵੇਂ ਹੋਇਆ, ਸਾਨੂੰ ਕੀ ਕਰਨਾ ਚਾਹੀਦਾ, ਦਾਜ ਨਹੀਂ ਲੈਣਾ ਚਾਹੀਦਾ ਅਤੇ ਇਮਾਨਦਾਰ ਰਹਿਣਾ ਚਾਹੀਦਾ, ਰਿਸ਼ਵਤਖੋਰੀ ਤੋਂ ਬਚਣਾ ਚਾਹੀਦਾ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਸੰਦੇਸ਼ ਸਾਡੇ ਹੁੰਦੇ ਆ ਜੀ। ਅਤੇ ਬਾਕੀ ਜਿਹੜੇ ਉਹਨਾਂ ਦੇ ਬੱਚੇ ਆ ਜੀ, ਕਾਲਜ ਦੇ ਸਟੂਡੈਂਟ ਆ।
ਇਹ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨੇ ਕਿ ਇਮਾਨਦਾਰ ਹੋਣਾ ਚਾਹੀਦਾ, ਰਿਸ਼ਵਤਖੋਰੀ ਨਹੀਂ ਹੋਣੀ ਚਾਹੀਦੀ, ਇੱਕ ਤਸਵੀਰ ਵੀ ਇਹ ਤੁਸੀਂ ਬਣਾਈ ਆ, ਮੈਂ ਕਹੂੰਗਾ ਜ਼ਰੂਰ ਪਹਿਲਾਂ ਉਹ ਸਾਂਝੀ ਕਰ ਦਈਏ ਨਾਲ ਦੀ ਨਾਲ।
ਹਾਂਜੀ ਹਾਂਜੀ
ਇਹ ਤਸਵੀਰ ਦੇ ਵਿੱਚ ਕੀ ਮਕਸਦ ਹੈ ਇਸ ਤਸਵੀਰ ਦਾ? ਇਹ ਭਾਰਤ ਮਾਤਾ ਜਿਹੜੀ ਬਣਾਤੀ ਹੈ ਤੁਸੀਂ ਤਸਵੀਰ ਦੇ ਵਿੱਚ, ਕਿਉਂਕਿ ਭਾਰਤ ਦੇਸ਼ ਹੈ, ਇਹ ਦਰਸਾਇਆ ਗਿਆ ਵੀ ਭਾਰਤ ਦੇਸ਼ ਦੇ ਵਿੱਚ ਕੀ ਕੀ ਹੁੰਦਾ, ਕਿਉਂਕਿ ਇਹ ਭੂਤ ਬਣਾਇਆ ਹੋਇਆ।
ਹਾਂਜੀ।
ਪਹਿਲਾਂ ਤਾਂ ਸੀਰੀਅਲ ਵਾਈਜ਼ ਦੱਸਿਓ ਵੀ ਇਹ ਤਸਵੀਰ ਦਾ ਰਾਜ ਕੀ ਹੈ।
ਇਹ ਤਾਂ ਜਿਵੇਂ ਆਪਣੇ ਆਪ ਗੁਆਂਢੀ ਮੁਲਕ ਦੇ ਵਿੱਚੋਂ ਅਟੈਕ ਹੁੰਦੇ ਆ ਵਾਰ ਵਾਰ ਆਪਣੇ 'ਤੇ, ਆਪਣੇ ਫੌਜੀ ਨੂੰ ਵਿਚਾਰੇ ਮਾਰ ਦਿੰਦੇ ਸੁੱਤੇ ਪਿਆਂ ਨੂੰ, ਕਦੇ ਕੁਛ ਕਰਦੇ ਆ।
ਹੂੰ
ਇਹ ਦਿਖਾਇਆ ਜੀ ਉਹ ਭੂਤ।
ਹੂੰ
ਅਤੇ ਥੱਲੇ ਆ ਜਿਹੜਾ ਬੰਦਾ ਜੀ, ਇਹ ਨਸ਼ੇ ਦੀ ਡੋਜ਼ ਦੇ ਓਵਰਡੋਜ਼ ਦੇ ਨਾਲ ਮਰਿਆ ਪਿਆ, ਇਹ ਇੰਜੈਕਸ਼ਨ ਕੋਲੇ ਰੱਖਿਆ, ਕੈਪਸੂਲ ਕੋਲੇ ਨੇ।
ਹੂੰ ਹੂੰ
ਉਦੋਂ ਨੀਚੇ ਆ ਨੂੰਹ ਸੱਸ ਆ ਜੀ, ਇਹ ਦਾਜ ਦਾ ਦਿਖਾਇਆ ਮੈਂ ਵੀ ਉਹ ਦਾਜ ਮੰਗ ਰਹੀ ਆ ਅਤੇ ਦਾਜ ਦੇਣ ਦੀ ਉਹ 'ਚ ਕੀ ਹਿੰਮਤ ਹੈ ਨਹੀਂ, ਅਤੇ ਇਹਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਰਹੀ ਆ, ਡਰਾ ਰਹੀ ਹੈ।
ਜੀ। ਹੂੰ ਹੂੰ ਜੀ।
ਇਵੇਂ ਜਿਵੇਂ ਇਹ ਬੱਚੀ ਸਕੂਲੋਂ ਪੜ੍ਹ ਕੇ ਆ ਰਹੀ ਹੈ ਜੀ, ਇਹਨੂੰ ਰਸਤੇ ਦੇ ਵਿੱਚ ਘੇਰ ਕੇ ਰੇਪ ਕਰਨ ਦੀ ਕੋਸ਼ਿਸ਼ ਕਰ ਰਿਹਾ ਬੰਦਾ।
ਜੀ। ਅੱਛਾ।
ਇਹ ਹੁਣ ਤੁਸੀਂ ਦੇਖੋ ਆਪਣੇ ਤਾਂ ਮਨੀਪੁਰ ਦੇ ਵਿੱਚ ਕਿੰਨਾ ਕੁਛ ਹੋਇਆ, ਦਿੱਲੀ ਦੇ ਵਿੱਚ ਕਿੰਨਾ ਕੁਛ ਹੋਇਆ, ਰੇਪ ਹੁੰਦੇ ਨੇ ਆਮ, ਕੋਈ ਸੁਣਵਾਈ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹੂੰ ਅੱਛਾ। ਜੀ। ਬਿਲਕੁਲ।
ਅਸੀਂ ਇਹ ਮਤਲਬ ਸਮਾਜ 'ਤੇ ਇੱਕ ਚੋਟ ਲਾ ਰਹੇ ਹਾਂ ਬਈ ਆਹ ਆਹ ਕੁਛ ਹੋ ਰਿਹਾ, ਇਹਨੂੰ ਰੋਕੋ, ਸਟੋਪ ਕਰੋ ਇਹ ਕੰਮ ਨੂੰ, ਬਹੁਤ ਮਾੜਾ ਕੰਮ ਆ ਇਹ।
ਹੂੰ ਹੂੰ
ਅਤੇ ਦੇਖੋ ਅਸੀਂ ਜੇ ਅਸੀਂ ਧੱਕੇ ਨਾਲ ਨਹੀਂ ਰੋਕ ਸਕਦੇ, ਲੋਕਾਂ ਨੂੰ ਸਮਝਾ ਕੇ ਰੋਕ ਸਕਦੇ ਹਾਂ ਵੀ ਨਹੀਂ ਯਾਰ, ਰਿਸ਼ਵਤ ਨਹੀਂ ਲੈਣੀ ਚਾਹੀਦੀ, ਇਮਾਨਦਾਰ ਬਣੋ ਤੁਸੀਂ।
ਹੂੰ ਕਿ ਆਹ ਹੂੰ ਹੂੰ
ਇਵੇਂ ਜਿਵੇਂ ਹੁਣ ਦੇਖੋ ਕਿੰਨੀ ਜਨਸੰਖਿਆ ਵੱਧ ਰਹੀ ਆ ਸਾਡੀ, ਜਦੋਂ ਜੋਬ ਨਿਕਲਦੀ ਆ, ਦੋ ਪੋਸਟਾਂ ਹੁੰਦੀਆਂ ਨੇ, ਦਸ ਪੋਸਟਾਂ ਹੁੰਦੀਆਂ ਨੇ, ਉਹਨਾਂ ਦੀ ਖਾਤਰ ਦਸ ਹਜ਼ਾਰ ਬੱਚਾ ਇਕੱਠਾ ਹੋ ਜਾਂਦਾ ਜੀ।
ਹੂੰ ਹੂੰ ਹੂੰ
ਇੰਟਰਵਿਊ ਹੁੰਦੀ ਆ, ਫਿਰ ਉਹਦੇ ਵਿੱਚ ਵੀ ਪੈਸੇ ਚੱਲਦੇ ਆ ਜੀ, ਜਿਹੜਾ ਵੱਧ ਪੈਸੇ ਦਿੰਦਾ ਉਹਨੂੰ ਰੱਖ ਲੈਂਦੇ, ਦੂਜੇ ਨੂੰ ਬਾਹਰ ਕੱਢ ਦਿੰਦੇ ਜੀ।
ਹੂੰ ਸੋ ਪਹਿਲਾਂ ਚੱਲਦੀ ਇੰਟਰਵਿਊ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਕਲਾਕਾਰੀ ਦੇ ਚਰਚੇ ਬਹੁਤ ਨੇ। ਇਹ ਛੋਟੀ ਜੀ ਤਸਵੀਰ ਦੇ ਵਿੱਚ ਸਾਰਾ ਕੁਝ ਦਸ- ਦਰਸਾਤਾ ਕਿ ਆ ਜੇ ਮੈਂ ਹਿੰਦੁਸਤਾਨ ਦੀ ਗੱਲ ਕਰਾਂ, ਇਹ ਜੇ ਮੈਂ ਗੱਲ ਕਰਾਂ ਭੂਤ ਬਣਾਇਆ ਹੋਇਆ, ਜਦੋਂ ਕਿਸੇ ਇਨਸਾਨ ਦੇ ਵਿੱਚ ਇਹ ਭੂਤ ਸਵਾਰ ਹੁੰਦਾ ਤਾਂ ਉਹ ਗਲਤ ਕੰਮ ਕਰਦਾ ਹੈ। ਦੇਖ ਸਕਦੇ ਹੋ ਤੁਸੀਂ ਕਿ ਇੱਥੇ ਜਿਹੜੇ ਅ, ਪਹਿਲਾਂ ਫਾਇਰਿੰਗ ਕੀਤੀ ਜਾ ਰਹੀ ਹੈ, ਬੰਦੇ ਮਰ ਚੁੱਕੇ ਨੇ ਔਰ ਇੱਥੇ ਨਸ਼ੇ ਦੀ ਓਵਰਡੋਜ਼ ਕਰਕੇ ਇਹ ਜਿਹੜਾ ਇਨਸਾਨ ਇੱਥੇ ਪਿਆ ਹੈ। ਔਰ ਉਸ ਤੋਂ ਬਾਅਦ ਇੱਕ ਮੈਂ ਹੋਰ ਤਸਵੀਰ ਦਿਖਾਊਂਗਾ ਥੱਲੇ ਕਿ ਇਹ ਸੱਸ ਹੈ ਆਪਣੀ ਜਿਹੜੀ ਨੂੰਹ ਨੂੰ ਫੜਿਆ ਹੋਇਆ, ਤੇਲ ਦੀ ਬੋਤਲ ਹੱਥ ਦੇ ਵਿੱਚ ਫੜੀ ਹੈ ਕਿ ਦਹੇਜ ਤੁਸੀਂ ਨਹੀਂ ਦਿੱਤਾ ਤੇ ਮੈਂ ਤੁਹਾਨੂੰ ਸਾੜ ਦੇਣਾ। ਔਰ ਇੱਕ ਤਸਵੀਰ ਇੱਥੇ ਦਿਖਾਊਂਗਾ ਕਿ ਇਹ ਜਿਹੜੀ ਲੜਕੀ ਹੈ ਸਕੂਲ ਜਾ ਰਹੀ ਸੀ ਤਾਂ ਉਸ ਨੂੰ ਜਿਹੜਾ ਇਸ ਨੌਜਵਾਨ ਨੇ ਫੜਿਆ, ਉਸ ਦੀ ਰੇਪ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ। ਤਾਂ ਇਹ ਸਾਰੀ ਜਨਤਾ ਜਿਹੜੀ ਖੜੀ ਹੈ, ਇੱਕ ਜ਼ੋਪ ਹੈ ਉਸ ਨੂੰ ਲੈਣ ਦੇ ਲਈ ਖੜੇ ਨੇ, ਪਰ ਇਹ ਦਿਖਾਇਆ ਕਿ ਇੱਥੇ ਰਿਸ਼ਵਤ ਦੇ ਕੇ ਜਿਹੜੀ ਇਹ ਜ਼ੋਪ ਇਹ ਨੌਜਵਾਨ ਲੈ ਰਿਹਾ। ਸੋ ਇਹ ਛੋਟੀ ਜਿਹੀ ਤਸਵੀਰ ਦੇ ਵਿੱਚ ਸਾਰਾ ਕੁਝ ਦਰ ਦਰਸਾਤਾ। ਅੱਛਾ, ਮੈਂ ਇਹ ਵੀ ਪੁੱਛਣਾ ਚਾਹੂੰਗਾ ਕਿ ਤੁਸੀਂ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਕੰਮ ਕਰਦੇ ਸੀ, ਜਦੋਂ ਉਸ ਟਾਈਮ ਕੰਮ ਕਰਦੇ ਸੀਗੇ ਤੇ ਫਿਰ ਆਪਣਾ ਸ਼ੌਂਕ ਜਿਹੜਾ ਕਲਾਕਾਰੀ ਦਾ ਉਹ ਕਿੱਦਾਂ ਪੂਰਾ ਕਰਦੇ ਸੀ?
ਹਾਂਜੀ,
ਟਾਈਮ ਮਿਲਦਾ ਸੀ ਤੁਹਾਨੂੰ?
ਟਾਈਮ ਮਿਲਦਾ ਸੀ ਪਰ ਘੱਟ ਮਿਲਦਾ ਸੀ।
ਹੂੰ
ਜਿਵੇਂ ਸੈਚਰਡੇ ਸੰਡੇ ਛੁੱਟੀ ਹੁੰਦੀ ਹੈ ਜੀ, ਜਾਂ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜੀ, ਅਤੇ ਉਦੋਂ ਮੈਂ ਕਰਦਾ ਰਿਹਾ ਜੀ।
ਹੂੰ ਹੂੰ
ਰਾਤ ਨੂੰ ਦਸ ਗਿਆਰਾਂ ਵਜੇ ਤੱਕ ਬੈਠੇ ਰਹਿਣਾ ਪੰਜ ਵਜੇ ਲਾ ਕੇ।
ਅੱਛਾ। ਹੂੰ
ਅਤੇ ਅਸਲੀ ਟਾਈਮ ਹੁਣ ਮਿਲਿਆ ਜੀ ਬਿਲਕੁਲ।
ਹੂੰ
ਉਦੋਂ ਤਾਂ ਬੜਾ ਦਿਮਾਗ 'ਤੇ ਬੜਾ ਲੋਡ ਹੁੰਦਾ ਸੀ, ਬੱਚੇ ਪੜ੍ਹਾਉਣੇ ਕਿਵੇਂ ਆ, ਵਿਆਹੁਣੇ ਕਿਵੇਂ ਆ, ਮਕਾਨ ਕਿਵੇਂ ਪਾਉਣਾ।
ਹੂੰ ਬਿਲਕੁਲ। ਹੂੰ
ਹੁਣ ਦੇਖੋ ਰਿਟਾਇਰ ਹੋ ਗਏ ਅਸੀਂ, ਸਾਰਾ ਕੁਛ ਸਾਡਾ ਸੈੱਟ ਹੋ ਗਿਆ, ਬੱਚੇ ਵੀ ਸਾਡੇ ਵਿਆਹੇ ਗਏ, ਮਕਾਨ ਵੀ ਪੈ ਗਿਆ, ਕਿਸੇ ਗੱਲ ਦੀ ਚਿੰਤਾ ਨਹੀਂ ਹੈਗੀ ਸਾਨੂੰ।
ਹੂੰ ਠੀਕ ਹੈ, ਕਲਾ ਵੱਲ ਧਿਆਨ।
ਹੁਣ ਸਿਰਫ ਕਲਾ ਵੱਲ ਹੀ ਧਿਆਨ। ਹਾਂਜੀ
ਹੂੰ ਸੋ ਜੇ ਕੋਈ ਤੁਹਾਡੇ ਕੋਲ ਆਉਂਦਾ, ਤੁਸੀਂ ਸਿਖਾਉਂਦੇ ਵੀ ਹੋ ਬੱਚਿਆਂ ਨੂੰ, ਟਿਊਸ਼ਨ ਵੀ ਦਿੰਦੇ ਹੋ?
ਹਾਂਜੀ, ਸਿਖਾਉਂਦੇ ਹਾਂਜੀ ਬਿਲਕੁਲ।
ਹੂੰ ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇੱਕ ਤਸਵੀਰ ਸਭ ਤੋਂ ਸੋਹਣੀ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਬਲਿਹਾਰੀ ਕੁਦਰਤ ਵਸੀਆ ਤੇਰਾ ਅੰਤ ਨਾ ਜਾਏ ਲਖਿਆ। ਇਹਦਾ ਕੀ ਮਤਲਬ ਹੈ? ਇਸ ਤਸਵੀਰ ਦੇ ਵਿੱਚ ਮੈਂ ਦੇਖ ਰਿਹਾ ਕਿ ਕੁਝ ਨਹੀਂ ਨਜ਼ਰ ਆ ਰਿਹਾ, ਇਤਿਹਾਸ ਕੀ ਹੈ ਇਸ ਤਸਵੀਰ ਦਾ?
ਹਾਂਜੀ, ਇਹਦਾ ਤੇ ਇਹ ਜੀ ਗੁਰੂ ਨਾਨਕ ਸਾਹਿਬ ਦਾ ਸ਼ਬਦ ਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ।
ਹੂੰ ਹੂੰ
ਇਹ ਮੈਂ ਵੈਸੇ ਆਪ ਨਹੀਂ ਬਣਾਈ, ਮੈਨੂੰ ਬਣਵਾਈ ਗਈ ਹੈ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਅੱਛਾ, ਠੀਕ ਹੈ।
ਇਹਨਾਂ ਨੇ ਸਾਢੇ ਪੰਜ ਸੌ ਸਾਲਾ ਜਨਮ ਦਿਨ ਮਨਾਇਆ ਸੀ ਗੁਰੂ ਨਾਨਕ ਸਾਹਿਬ ਦਾ ਸੁਲਤਾਨਪੁਰ ਲੋਧੀ।
ਹੂੰ ਹੂੰ
ਉੱਥੇ ਸਾਡੀ ਇਹਨਾਂ ਨੇ ਕੈਂਪ ਲਗਾਇਆ ਸੀ, ਪੈਂਤੀ ਆਰਟਿਸਟ ਹੈਗੇ ਸੀ ਉਹਨਾਂ ਦੇ ਵਿੱਚ।
ਜੀ,
ਉਹਨਾਂ ਦੇ ਵਿੱਚ ਇਹਨਾਂ ਨੇ ਪੈਂਤੀ ਆਰਟਿਸਟਾਂ ਨੂੰ ਅਲੱਗ-ਅਲੱਗ ਸ਼ਲੋਕ ਦਿੱਤੇ ਗੁਰੂ ਨਾਨਕ ਸਾਹਿਬ ਦੇ।
ਠੀਕ ਹੈ। ਹੂੰ
ਇਹ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦੀ ਪਤਾ ਲੱਗਣਾ ਜਿਹੜੀ ਗੁਰੂ ਨਾਨਕ ਸਾਹਿਬ ਦੀ ਗੱਲ ਹੋ ਰਹੀ ਆ, ਪਰ ਗੁਰੂ ਨਾਨਕ ਸਾਹਿਬ ਦੀ ਸ਼ਕਲ ਨਹੀਂ ਚਾਹੀਦੀ ਵਿੱਚ।
ਹੂੰ ਹੂੰ
ਇਹ ਮੈਂ ਉਹ ਇਸ ਤਰ੍ਹਾਂ ਤਿਆਰ ਕੀਤਾ ਸਾਰੀ ਜੀ।
ਠੀਕ ਹੈ। ਸੋ ਇਹਨਾਂ ਦੇ ਮਿਸਿਸ ਵੀ ਨਾਲ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਜਦੋਂ ਤੁਹਾਡੀ ਮੈਰਿਜ ਹੋਈ ਤੁਹਾਨੂੰ ਪਤਾ ਸੀ ਅੰਕਲ ਆਰਟਿਸਟ ਹੈ, ਅੰਕਲ ਚਿੱਤਰਕਾਰ ਨੇ, ਪਤਾ ਸੀ ਤੁਹਾਨੂੰ?
ਹਾਂਜੀ, ਮੈਨੂੰ ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀ ਜਦੋਂ ਉਹ ਇਹਨਾਂ ਨੂੰ ਦੇਖਣ ਆਏ ਸੀਗੇ, ਕਿਉਂਕਿ ਮੈਂ ਵੀ ਕਲਾ ਪ੍ਰੇਮੀ ਸੀ।
ਹੂੰ ਹੂੰ ਹੂੰ
ਛੋਟੀਆਂ ਮੈਂ ਜਿਵੇਂ ਵੇਸਟ ਚੀਜ਼ਾਂ ਤੋਂ ਵਧੀਆ ਬ- ਬਣਾਉਂਦੀ ਹੁੰਦੀ ਸੀਗੀ।
ਅੱਛਾ, ਤੁਹਾਨੂੰ ਵੀ ਸ਼ੌਂਕ ਸੀ?
ਹਾਂਜੀ, ਮੈਨੂੰ ਵੀ ਸ਼ੌਂਕ ਸੀਗਾ ਅਤੇ ਉਹਦੇ ਕਾਰਨ ਵੀ ਪਿਤਾ ਜੀ ਨੇ, ਮੇਰੇ ਫਾਦਰ ਸਾਹਿਬ ਨੇ ਦੱਸਿਆ ਵੀ ਉਹ ਇਹ ਬਹੁਤ ਵਧੀਆ ਕਲਾਕਾਰ ਹੈ ਮੁੰਡਾ ਅਤੇ ਉਹ ਬਹੁਤ ਵਧੀਆ ਤਸਵੀਰਾਂ ਬਣਾਉਂਦੇ ਆ, ਅਤੇ ਤੇਰੀ ਕਲਾਕਾਰੀ ਤਾਂ ਥੱਲੇ ਆ ਉਹਦੇ ਨਾਲੋਂ,
ਹੂੰ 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 ਹੂੰ
ਮੈਨੂੰ ਕਹਿੰਦੇ ਸੀਗੇ ਜੀ। ਉਹ ਮੈਨੂੰ ਅੱਛਾ ਲੱਗਿਆ ਬਹੁਤ ਕਿਉਂਕਿ
ਇੱਕ ਚਿੱਤਰਕਾਰ ਨੂੰ ਨਾ ਬਹੁਤ ਸਮਾਂ ਚਾਹੀਦਾ ਹੁੰਦਾ ਹੈ। ਮੰਨ ਲਓ ਅਗਰ ਕੋਈ ਪੇਂਟਿੰਗ ਬਣਾ ਰਿਹਾ, ਉਹਨੂੰ ਹਫਤਾ ਲੱਗ ਜੇ, ਦੋ ਦਿਨ ਲੱਗ ਜੇ, ਚਾਰ ਦਿਨ ਲੱਗ ਜੇ। ਸੋ ਕਦੇ ਹੋਇਆ ਵੀ ਕਦੇ ਬਾਹਰ ਜਾਣਾ ਹੋਵੇ ਤੇ ਤੇ ਅੰਕਲ ਨੇ ਜਿਹਦਾ ਮਨਾ ਕੀਤਾ ਹੋਵੇ, ਨਹੀਂ ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਬਹੁਤ ਜ਼ਰੂਰੀ ਹੈ?
ਨਹੀਂ ਜੀ, ਇਹ ਫਿਰ ਜੇ ਇਹਨਾਂ ਦਾ ਕੰਮ ਜ਼ਰੂਰੀ ਸੀ ਤਾਂ ਮੈਂ ਆਪਦੀ ਜ਼ਰੂਰ ਜ਼ਰੂਰੀ ਪੂਰਾ ਨਹੀਂ ਸੀ ਕਰਦੀ, ਕਿਉਂਕਿ ਇਹਨਾਂ ਦਾ ਕੰਮ ਪਹਿਲਾਂ ਜ਼ਰੂਰੀ ਹੁੰਦਾ ਸੀ, ਮੈਂ ਮੇਰੇ ਕੰਮ ਤਾਂ ਬਾਅਦ 'ਚ ਵੀ ਹੋ ਸਕਦੇ ਸੀਗੇ, ਇਸ
ਹੂੰ ਹੂੰ ਬਿਲਕੁਲ।
ਦੇਖੋ ਜਿਹੜਾ ਜਿਹੜਾ ਆਰਡਰ ਵਰਕ ਹੁੰਦਾ ਜੀ, ਸਾਨੂੰ ਟਾਈਮ ਸਿਰ ਦੇਣਾ ਪੈਂਦਾ।
ਲਈ ਇਹ। ਹਾਂਜੀ।
ਮੋਢੇ ਨਾਲ ਮੋਢਾ ਲਾ ਕੇ ਫਿਰ ਪੂਰਾ ਸਾਥ ਦਿੱਤਾ ਇੱਕ ਦੂਜੇ ਦਾ ਨਾ।
ਹਾਂਜੀ ਹਾਂਜੀ, ਮੈਂ ਅੱਜ ਤੱਕ ਜਿਹੜਾ ਮੇਰੇ ਕੋਲ ਆਰਡਰ ਆਉਂਦਾ ਨਾ ਜੀ, ਜੇ ਮੈਂ ਹਫ਼ਤੇ ਦਾ ਟਾਈਮ ਦਿੰਦਾ ਤਾਂ ਮੈਂ ਹਫ਼ਤੇ ਵਿੱਚ ਦਿੰਦਾ ਆਪ।
ਹੂੰ ਹੂੰ
ਅੱਜ ਤੱਕ ਕਦੇ ਕੋਈ ਬੰਦਾ ਮੁੜਿਆ ਨਹੀਂ ਖਾਲੀ ਬਈ ਯਾਰ ਤੂੰ ਮੇਰਾ ਗੇੜਾ ਲਵਾਤਾ, ਐਨੇ ਦਿਨ ਦਾ ਟਾਈਮ ਦਿੱਤਾ ਸੀ, ਤੂੰ ਤਾਂ ਮਹੀਨਾ ਲਾਤਾ, ਨਹੀਂ, ਅੱਜ ਤੱਕ ਨਹੀਂ ਇਹੋ ਜਿਹਾ ਹੋਇਆ ਜੀ।
ਹੂੰ ਜੇਕਰ ਤੁਹਾਡੇ ਕੋਲ ਕੋਈ ਤਸਵੀਰ ਬਣਾਉਣਾ ਚਾਹੁੰਦਾ ਲੁਧਿਆਣੇ ਦੇ ਵਿੱਚ, ਐਡਰੈਸ ਕੀ ਹੈ? ਐਡਰੈਸ ਜ਼ਰੂਰ ਦੱਸਿਓ ਆਪਣਾ, ਫੋਨ ਨੰਬਰ ਵੀ ਜ਼ਰੂਰ ਦੱਸਿਓ।
ਹਾਂਜੀ, ਫੋਨ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਤੇਈ ਸਤੱਤਰ ਅੱਠ ਸੌ ਬਾਹਠ ਅਤੇ ਸਾਡਾ ਮਕਾਨ ਨੰਬਰ ਹੈਗਾ ਦੋ ਸੌ ਸੱਤ, ਵਿਸ਼ਾਲ ਨਗਰ, Pakhowal road, Ludhiana, near Alpha Park, street number ਅੱਠ।
ਹੂੰ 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 ਸੋ ਇਹ ਲੁਧਿਆਣੇ ਦੀ ਤਸਵੀਰ ਦਿਖਾਈ ਹੈ। ਚਿੱਤਰਕਾਰ ਬਹੁਤ ਅੱਛੇ ਨੇ ਕਿਉਂਕਿ ਨਾਮ ਬਹੁਤ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਚਰਚੇ ਨੇ, ਗੋਰਿਆਂ ਦੇ ਦਿਲਾਂ ਦੇ ਵਿੱਚ ਵੀ ਰਾਜ ਕੀਤਾ। ਔਰ ਐਸੇ ਚਿੱਤਰਕਾਰ ਦੀ ਕਲਾ ਤੁਹਾਨੂੰ ਦਿਖਾਈ ਹੈ ਜਿਨ੍ਹਾਂ ਨੇ ਛੋਟੀ ਛੋਟੀ ਤਸਵੀਰਾਂ ਦੇ ਵਿੱਚ ਬਹੁਤ ਕੁਝ ਦਿਖਾਤਾ। ਔਰ ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦੇਣਾ ਕਿ ਇਹਨਾਂ ਨੇ ਗੋਪਾਲ ਕ੍ਰਿਸ਼ਨ ਜੀ ਨੇ ਆਪਣੀ ਮੰਮਾ ਦੀ ਵੀ ਤਸਵੀਰ ਬਣਾਈ ਹੈ ਔਰ ਆਪਣੇ ਫਾਦਰ ਸਾਹਿਬ ਦੀ ਵੀ ਤਸਵੀਰ ਬਣਾਈ ਹੈ। ਇਹ ਵੀ ਮੈਂ ਕਹੂੰਗਾ ਬਿਲਕੁਲ ਹੂਬਹੂ ਐਂ ਲੱਗ ਰਿਹਾ ਕਿ ਜਿਵੇਂ ਵਾਕਈ ਸਾਡੇ ਸਾਹਮਣੇ ਵਿਰਾਜਮਾਨ ਨੇ।
ਹਾਂਜੀ, ਬਿਲਕੁਲ ਜੀ।
ਹੂੰ
ਮੇਰੇ ਫਾਦਰ ਸਾਹਿਬ ਜੀ ਸਕੂਲ ਟੀਚਰ ਸੀ, ਪਰ ਉਹ ਜੋਤਸ਼ੀ ਸੀ।
ਹੂੰ ਹੂੰ
ਜੋਤਸ਼ ਉਹ ਮਤਲਬ ਸਿੱਖਿਆ ਨਹੀਂ ਕਿਤੋਂ ਉਹਨਾਂ ਨੇ, ਇੱਕ ਗੁਰੂ ਮਹਾਰਾਜ ਵੱਲੋਂ ਵੀ ਸ਼ਕਤੀ ਸੀ ਉਹਨਾਂ ਨੂੰ।
ਹੂੰ ਹੂੰ
ਕਈ ਵਾਰੀ ਸਾਡੇ ਘਰੇ ਕੋਈ ਪੁ- ਪੁੱਛਣ ਆ ਜਾਂਦਾ ਹੁੰਦਾ ਤਾਂ ਇਹ ਪੱਤਰਾਂ ਨਹੀਂ ਸੀ ਦੇਖਦੇ, ਵੈਸੇ ਹੀ ਦੱਸ ਦਿੰਦੇ ਸੀ ਵੀ ਤੁਹਾਡਾ ਐਂ ਹੋਊਗਾ, ਐਂ ਹੋਊਗਾ।
ਹੂੰ ਅੱਛਾ।
ਇਹ ਫਿਰ ਮੈਂ ਉਹਨਾਂ ਦੀ ਤਸਵੀਰ ਬਣਾਈ ਤਾਂ ਇਹ ਸਾਰੇ ਪਿੱਛੇ ਮੈਂ ਗ੍ਰਹਿ ਦਿਖਾਇਆ ਸਾਰਾ, ਵੀ ਪਤਾ ਲੱਗੇ ਵੀ ਜੋਤਸ਼ ਦਾ ਕੰਮ ਕਰਦੇ ਨੇ।
ਹੂੰ ਅੱਛਾ, ਤਾਂ ਕਰਕੇ ਉਹ ਪਿੱਛੇ ਤੁਸੀਂ ਬਣਾਇਆ ਜਿਵੇਂ ਜੋਤਿਸ਼ ਦੇ ਬੈਕ ਸਾਈਡ ਜਿਵੇਂ ਆਪਾਂ ਪੂਰਾ ਬਣਿਆ ਹੁੰਦਾ ਨਾ।
ਹਾਂਜੀ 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 ਪੂਰਾ ਗ੍ਰਹਿ ਦਿਖਾਇਆ ਜੀ।
ਹੂੰ
ਵੈਸੇ ਮੈਂ ਦਿਖਾਇਆ ਸਰ ਸਾਰਾ ਗ੍ਰਹਿ ਦੀ ਚਾਲ ਦੇਖਣਾ ਜੋਤਸ਼ੀ ਕਹਿੰਦੇ ਜੀ ਆਪਾਂ, ਉਹ ਸਾਰਾ ਕੁਝ ਮੈਂ ਸ਼ੋਅ ਕੀਤਾ ਜੀ।
ਹੂੰ ਦੇਖੋ, ਕਲਾ ਇਸ ਨੂੰ ਹੀ ਕਹਿੰਦੇ ਚਿੱਤਰਕਾਰ। ਕਲਾ ਐਸੀ ਹੁੰਦੀ ਹੈ ਨਾ ਕਿ ਇੱਕ ਇੱਕ ਚੀਜ਼ ਜਿਹੜੀ ਤਸਵੀਰਾਂ ਦੇ ਵਿੱਚ ਪੂਰਾ ਐਨ ਤਰੀਕੇ ਦੇ ਨਾਲ ਦਿਖਾਇਆ ਕਿ ਵਾਕਈ ਪਤਾ ਲੱਗਦਾ ਕਿ ਵਾਕਈ ਕਲਾਕਾਰੀ ਹੈ, ਕਿਉਂਕਿ ਛੋਟੀ ਛੋਟੀ ਚੀਜ਼ਾਂ ਜੋ ਆਪਣੇ ਹਿੰਦੁਸਤਾਨ ਦੇ ਵਿੱਚ ਵਾਪਰੀਆਂ ਵੀ ਨੇ, ਉਹ ਚੀਜ਼ਾਂ ਇੱਕ ਛੋਟੀ ਛੋਟੀ ਤਸਵੀਰਾਂ ਦੇ ਵਿੱਚ ਦਿਖਾਤੀਆਂ ਨੇ। ਸੋ ਮੈਂ ਇਹ ਵੀ ਗੁਜ਼ਾਰਿਸ਼ ਕਰੂੰਗਾ ਕਿ ਚੰਗੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਔਰ ਜੇ ਕੋਈ ਇਹ ਪ੍ਰਿੰਟਿੰਗ ਸਿੱਖਣਾ ਚਾਹੁੰਦਾ ਸੋ ਜ਼ਰੂਰ ਅੰਕਲ ਜੀ ਕੋਲ ਆ ਕੇ ਤੁਸੀਂ ਮਿਲ ਵੀ ਸਕਦੇ ਹੋ। ਆਪਣਾ ਐਡਰੈਸ ਵੀ ਦੱਸਿਆ, ਫੋਨ ਨੰਬਰ ਦੱਸਿਆ। ਜੁੜੋ ਹਮਦਰਦ ਟੀਵੀ ਦੇ ਨਾਲ, ਧੰਨਵਾਦ।